2018 ਦੀ ਦੀਵਾਲੀ ਮੇਰੇ ਘਰ ਦੇ ਵਿੱਚ ਦੀਵਾ ਨਹੀਂ ਬਲਿਆ। ਮੈਨੂੰ ਉਹਨਾਂ ਨੇ ਪੇਪਰ ਭੇਜਤੇ ਵੀ ਤੁਸੀਂ ਇੱਥੇ ਆ ਜਾਓ ਸਾਡੇ ਕੋਲ। ਮੈਂ ਉੱਥੇ ਚਲੇ ਗਿਆ। ਜਿਹੜੀ ਉਹਨਾਂ ਨੇ ਕਮਿਟਮੈਂਟ ਮੇਰੇ ਨਾਲ ਕਰੀ, ਉੱਥੇ ਜਾ ਕੇ ਮੁੱਕਰ ਗਏ। ਮਤਲਬ ਮੇਰਾ ਕਹਿਣ ਦਾ ਇਹ ਵੀ ਇੱਕ ਟਾਈਮ ਮੇਰੇ ਘਰ ਚੁੱਲ੍ਹਾ ਵੀ ਬੰਦ ਹੋ ਗਿਆ ਸੀ ਔਰ ਉਹ ਉਸ ਸਮੇਂ ਨੂੰ ਮੈਂ ਭੁੱਲੂੰਗਾ ਨਹੀਂ ਕਦੇ ਵੀ, ਬਿਲਕੁਲ ਨਹੀਂ ਭੁੱਲੂੰਗਾ। ਮੈਂ ਕਿਹਾ ਵੀ ਸਭ ਕੁਝ ਹੋ ਸਕਦਾ, ਤੁਹਾਡੇ ਬੰਗਲੇ ਵੀ ਮੈਨੂੰ ਪਰਵਾਹ ਨਾ, ਤੁਹਾਡੇ ਪੈਸੇ ਵੀ ਮੈਨੂੰ ਪਰਵਾਹ ਨਾ, ਪਰ ਮੇਰੀ ਜੀਭ ਪਰ ਤੁਹਾਡਾ ਧਰਮ ਦਾ ਨਾਮ ਨਹੀਂ ਆਉਣਾ, ਮੇਰੀ ਜੀਭ ਪਰ ਤੁਹਾਡਾ ਨਾਮ ਨਹੀਂ ਆਉਣਾ, ਮੇਰੀ ਜੀਭ ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ।
ਕਦੇ ਮੈਂ ਏਦਾਂ ਮਨ ਡੋਲਦਾ ਵੀ ਮਹਾਰਾਜ ਸਾਡੇ ਨਾਲ ਤੁਸੀਂ ਇਹ ਕੀ ਕੀਤਾ?
ਹਾਂ, ਪਹਿਲਾਂ ਪਹਿਲਾਂ ਡੋਲਿਆ, ਪਹਿਲਾਂ ਪਹਿਲਾਂ ਡੋਲਿਆ। ਇੱਕ ਟਾਈਮ ਤਾਂ ਇਹੋ ਜਿਹਾ ਵੀ ਆ ਗਿਆ ਸੀ ਮੇਰੇ ਘਰ ਦੇ ਵਿੱਚ, ਅਸੀਂ ਚਾਰ ਜੀ ਸੀਗੇ, ਮੈਂਬਰ ਚਾਰ ਸੀਗੇ ਅਸੀਂ। ਤੁਸੀਂ ਯਕੀਨ ਕਰਿਓ ਵੀ ਮੇਰੇ ਘਰ ਦੇ ਚਾਰੇ ਮੈਂਬਰ ਅਲੱਗ-ਅਲੱਗ ਦਿਸ਼ਾ ਵਿੱਚ ਸੀਗੇ। 2018 ਦੀ ਦੀਵਾਲੀ ਮੇਰੇ ਘਰ ਦੇ ਵਿੱਚ ਦੀਵਾ ਨਹੀਂ ਬਲਿਆ। ਮੈਨੂੰ ਮੇਰੇ ਬੇਟੇ ਇੱਕ ਦਾ ਪਤਾ ਸੀ ਵੀ ਇਹ ਬੰਬੇ ਆ, ਦੂਜੇ ਦਾ ਪਤਾ ਨਹੀਂ ਸੀ। ਮੈਂ ਆਪਣਾ ਕਿਤੇ ਬਾਹਰਲੀ ਕੰਟਰੀ, ਚਲੋ ਮੈਂ ਹੁਣ ਨਾਂ ਕਾਹਨੂੰ ਲੈਣਾ, ਮੈਨੂੰ ਉਹਨਾਂ ਨੇ ਪੇਪਰ ਭੇਜਤੇ ਵੀ ਤੁਸੀਂ ਇੱਥੇ ਆ ਜਾਓ ਸਾਡੇ ਕੋਲ। ਮੈਂ ਉੱਥੇ ਚਲੇ ਗਿਆ। ਜਿਹੜੀ ਉਹਨਾਂ ਨੇ ਕਮਿਟਮੈਂਟ ਮੇਰੇ ਨਾਲ ਕਰੀ, ਉੱਥੇ ਜਾ ਕੇ ਮੁੱਕਰ ਗਏ।
ਮਤਲਬ ਇੱਕ ਤਾਂ ਪਹਿਲਾਂ ਹੀ ਸੱਟ ਵੱਜੀ ਸੀਗੀ, ਉੱਤੋਂ ਉੱਧਰੋਂ ਜੀ।
ਸੱਟ ਵੱਜੀ ਸੀਗੀ, ਉੱਤੋਂ ਉਹਨਾਂ ਨੇ ਕਰਤਾ। ਠੀਕ ਹੈ। ਤੇ ਮੈਂ ਕਿਹਾ ਵੀ ਤੁਸੀਂ ਤਾਂ ਮੇਰੇ ਨਾਲ ਆਹ ਕਮਿਟਮੈਂਟ ਕੀਤੀ ਸੀ ਵੀ ਤੁਸੀਂ ਸਵੇਰ ਸ਼ਾਮ ਦੀ ਕਥਾ ਕਰਨੀ ਹੈ। ਉਹ ਕਹਿੰਦੇ ਨਹੀਂ ਜੀ, ਇੱਥੇ ਸਾਰਾ ਕੁਝ ਕਰਨਾ ਪੈਣਾ, ਤੁਹਾਨੂੰ ਇੱਥੇ ਚਾਦਰਾਂ ਵੀ ਧੋਣੀਆਂ ਪੈਣੀਆਂ, ਤੁਹਾਨੂੰ ਇੱਥੇ ਭਾਂਡੇ ਵੀ ਮਾਂਜਣੇ ਪੈਣਗੇ, ਝਾੜੂ ਵੀ ਲਾਉਣਾ ਪਊਗਾ ਤੁਹਾਨੂੰ, ਪਹਿਰਾ ਵੀ ਦੇਣਾ ਪਊਗਾ ਤੁਹਾਨੂੰ। ਮੈਂ ਉੱਥੋਂ ਫਿਰ ਆ ਗਿਆ ਸੀ। ਇੱਥੇ ਆ ਕੇ ਫਿਰ ਜਿਹੜੇ ਮੇਰੇ ਆਪਣੇ ਸ਼ਾਗਿਰਦ ਸੀਗੇ, ਬੱਚੇ ਮੇਰੇ ਪੜ੍ਹਾਏ ਹੋਏ, ਜਿਉਂਦੇ ਰਹਿਣ ਉਹ, ਉਹਨਾਂ ਨੇ ਮੇਰੀ ਫਿਰ ਬਹੁਤ ਸਪੋਰਟ ਕੀਤੀ। ਕੁਝ ਪਰਿਵਾਰਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਇੱਥੇ ਜਿਹੜੇ ਮੇਰੇ ਨਾਲ ਦੇ ਸੀਗੇ। ਔਰ ਮਤਲਬ ਮੇਰਾ ਕਹਿਣ ਦਾ ਇਹ ਵੀ ਇੱਕ ਟਾਈਮ ਮੇਰੇ ਘਰ ਚੁੱਲ੍ਹਾ ਵੀ ਬੰਦ ਹੋ ਗਿਆ ਸੀ ਔਰ ਉਹ ਉਸ ਸਮੇਂ ਨੂੰ ਮੈਂ ਭੁੱਲੂੰਗਾ ਨਹੀਂ ਕਦੇ ਵੀ, ਬਿਲਕੁਲ ਨਹੀਂ ਭੁੱਲੂੰਗਾ। ਬੜਾ ਲੋਕਾਂ ਨੇ ਆਫਰਾਂ ਮੈਨੂੰ ਬਹੁਤ ਆਈਆਂ ਉਸ ਟਾਈਮ, ਕਿਉਂਕਿ ਇਹ ਤਾਂ ਲੋਕ ਚਾਹੁੰਦੇ ਆ ਵੀ ਕਿ ਸਾਡੇ ਕੋਲ ਜਿਹਨੂੰ ਬਣਿਆ ਬਣਾਇਆ ਮਹਿਲ ਮਿਲਣਾ, ਉਹਨੇ ਤਾਂ ਕਹਿਣਾ ਹੀ ਆ ਵੀ ਮੈਨੂੰ ਮੌਜ ਆ।
ਜੀ।
ਮੇਰੇ ਕੋਲ ਉਸ ਟਾਈਮ ਆਫਰ ਆਈ ਸੀ, ਜਿਹੜੀ ਤੁਸੀਂ ਧਰਮ ਪਰਿਵਰਤਨ ਦੀ ਹੁਣੇ ਗੱਲ ਕੀਤੀ ਆ, ਵੀ ਤੁਸੀਂ ਦੱਸੋ ਕਿਹੜੀ ਕੰਟਰੀ ਦੇ ਵਿੱਚ ਕਿਹੜਾ ਬੰਗਲਾ ਕਿੱਥੇ ਚਾਹੀਦਾ, ਕਿਹੜੀ ਗੱਡੀ ਚਾਹੀਦੀ, ਕਿੰਨੇ ਪੈਸੇ ਚਾਹੀਦੇ, ਤੁਹਾਡੇ ਬੱਚਿਆਂ ਨੂੰ ਕਿੱਥੇ ਸੈੱਟ ਕਰੀਏ, ਤੁਸੀਂ ਸਾਡੇ ਵੱਲ ਆਓ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਦੱਸੋ ਮੈਂ ਕਰਨਾ ਕਿਆ? ਕਹਿੰਦੇ ਜੀ ਤੁਸੀਂ ਸਾਡਾ ਪ੍ਰਚਾਰ ਕਰਨਾ। ਮੈਂ ਕਿਹਾ ਵੀ ਸਭ ਕੁਝ ਹੋ ਸਕਦਾ, ਤੁਹਾਡੇ ਬੰਗਲੇ ਵੀ ਮੈਨੂੰ ਪਰਵਾਹ ਨਾ, ਤੁਹਾਡੇ ਪੈਸੇ ਵੀ ਮੈਨੂੰ ਪਰਵਾਹ ਨਾ, ਪਰ ਮੇਰੀ ਜੀਭ ਪਰ ਤੁਹਾਡਾ ਧਰਮ ਦਾ ਨਾਂ ਨਹੀਂ ਆਉਣਾ, ਮੇਰੀ ਜੀਭ ਪਰ ਤੁਹਾਡਾ ਨਾਂ ਨਹੀਂ ਆਉਣਾ, ਮੇਰੀ ਜੀਭ ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਆਉਣਾ। ਕਿਉਂ? ਸਾਨੂੰ ਗੁਰੂ ਸਾਹਿਬ ਨੇ ਸਮਝਾਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਵੀ ਜੇ ਗੁਰ ਝਿੜਕੇ ਤਾਂ ਮਿੱਠਾ ਲੱਗੇ, ਜੇ ਉਹ ਝਿੜਕਦਾ ਸਾਡੀ ਗਲਤੀ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਮੀਠਾ।
ਦਸਵੇਂ ਪਾਤਸ਼ਾਹ ਨੇ ਐਡੇ ਐਡੇ ਕਿਲੇ ਬਣਾ ਕੇ ਛੱਡਤੇ, ਸਾਡੇ ਵਾਸਤੇ ਛੱਡੇ ਨਾ।
ਜੀ।
ਪੁੱਤਾਂ ਦੀਆਂ ਲਾਸ਼ਾਂ ਪਈਆਂ ਕੋਲ ਦੀ ਲੰਘੇ। ਬੇਸ਼ੱਕ ਅੱਜ ਇਤਿਹਾਸ ਕਹਿੰਦਾ ਵੀ ਭਾਈ ਦਇਆ ਸਿੰਘ ਨੇ ਆਵਾਜ਼ ਮਾਰੀ ਜਾਂ ਕੁਛ ਵੀ ਆ, ਠੀਕ ਹੈ, ਪਰ ਉਹ ਕੀ ਕਹਿੰਦਾ ਭਾਈ ਦਇਆ ਸਿੰਘ, ਜੇ ਤੈਨੂੰ ਅਜੀਤ ਤੇ ਜੁਝਾਰ ਸਿੰਘ ਚੰਗੇ ਲੱਗਦੇ ਤਾਂ ਬਾਕੀ ਨਹੀਂ ਦਿਖਦੇ ਤੈਨੂੰ? ਬਾਕੀ ਵੀ ਤਾਂ ਪਏ ਆ, ਸਾਡੇ ਵਾਸਤੇ ਹੀ ਆ ਉਹ। ਜੇ ਮਾਂ ਠੰਡੇ ਬੁਰਜ 'ਚ ਆਪਣੇ ਪੋਤੇ ਨੂੰ ਲੈ ਕੇ ਬੈਠੀ ਆ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਉਹਦੀਆਂ ਨਹੁੰਆਂ ਵੀ ਤਾਂ ਹੈ ਸੀ, ਉਹਦਾ ਪੁੱਤ ਵੀ ਇਕੱਲਾ ਹੀ ਸੀ, ਔਰ ਉਹ ਪੁੱਤ ਕਿਤੇ ਇਹ ਤਾਂ ਹੈ ਨਹੀਂ ਵੀ ਵਿਆਹ ਤੋਂ ਸਾਲ ਬਾਅਦ ਹੀ ਉਹਨੇ ਜਨਮ ਲੈ ਲਿਆ।
ਬਿਲਕੁਲ ਜੀ।
ਕਿੰਨੇ ਸਾਲ ਭੋਰਾ ਸਾਹਿਬ ਦੇ ਅੱਗੇ ਖੜ ਕੇ ਮਾਤਾ ਨੇ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੇ ਖੜ ਕੇ ਪਹਿਰਾ ਦਿੱਤਾ, ਤਾਂ ਕਿਤੇ ਜਾ ਕੇ ਝੋਲੀ ਦੇ ਵਿੱਚ ਉਹ ਸੰਤਾਨ ਪਈ। ਔਰ ਉਹ ਇੱਕੋ ਹੀ ਪੁੱਤ ਹੋਵੇ, ਮਾਂ ਦੀ ਉਮਰ 80 ਸਾਲ ਹੋਵੇ, ਔਰ 80 ਸਾਲ ਦੀ ਉਮਰ ਦੇ ਵਿੱਚ ਮਾਂ ਨੂੰ ਪੋਤੇ ਸਾਂਭਣੇ ਪੈ ਜਾਣ, ਕਿਹਦੇ ਵਾਸਤੇ? ਸਾਡੇ ਵਾਸਤੇ। ਫਿਰ ਜੇ ਸਾਡੇ ਕੋਲ ਤੇ ਆਹ ਕੁਛ ਚੱਲਿਆਗਾ ਤਾਂ ਕਿੱਡੀ ਕੁ ਬੜੀ ਗੱਲ।
ਉਦੋਂ ਪਰਿਵਾਰ ਨੇ ਸਾਥ ਦਿੱਤਾ ਤੁਹਾਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੇਰੇ ਬੱਚਿਆਂ ਨੇ ਮੈਨੂੰ ਡੋਲਣ ਨਹੀਂ ਦਿੱਤਾ, ਮੇਰੀ ਮਿਸਿਜ ਨੇ ਮੈਨੂੰ ਡੋਲਣ ਨਹੀਂ ਦਿੱਤਾ। ਇਹ ਕਹਿੰਦੇ ਵੀ ਕੋਈ ਗੱਲ ਹੀ ਨਹੀਂ, ਤੁਸੀਂ ਦੱਸੋ ਵੀ ਕਿਹੜੀ ਚੀਜ਼ ਚਾਹੀਦੀ ਸਾਨੂੰ ਦੱਸੋ, ਤੁਸੀਂ ਕਿਤੇ ਨਾ ਜਾਓ। ਮੈਨੂੰ ਇੱਦਾਂ ਇੱਥੇ ਤੱਕ ਆਫਰ ਸੀ ਵੀ ਤੁਸੀਂ ਕਿਤੇ ਵੀ ਨਹੀਂ ਜਾਣਾ, ਤੁਸੀਂ ਜੋ ਪੈਸਾ ਚਾਹੀਦਾ, ਗੱਡੀ ਜਿਹੜੀ ਤੁਸੀਂ ਕਹੋਗੇ ਅਸੀਂ ਲਿਆ ਦਿੰਦੇ ਹਾਂ, ਅਸੀਂ ਆਪੇ ਸਭ ਕੁਝ ਕਰਾਂਗੇ। ਪਰ ਮੇਰਾ ਮਨ ਕੁਝ ਹੋਰ ਸੀ। ਮੇਰਾ ਮਨ ਕਰਦਾ ਸੀ ਵੀ ਮੈਂ ਆਪਣੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ ਆ, ਮੈਂ ਗੁਰੂ ਦੇ ਚਰਨਾਂ ਦੇ ਵਿੱਚ ਹੀ ਰਹਾਂ, ਬਸ ਮੇਰਾ ਮਨ ਇਹ ਸੀ। ਗੁਰਬਾਣੀ ਨੇ, ਸੱਚੇ ਪਾਤਸ਼ਾਹ ਨੇ ਮੈਨੂੰ ਬਹੁਤ ਧਰੀਕ ਦਿੱਤਾ। ਸਹਿਜ ਪਾਠ ਅਰਥਾਂ ਸਮੇਤ ਮੈਂ ਕੀਤਾ। ਜਿੱਦਣ ਮੇਰਾ 500 ਅੰਗ ਹੋ ਗਿਆ ਸੀ, ਮੈਨੂੰ ਉਹਦੇ ਵਿੱਚੋਂ ਸਮਝ ਆ ਗਈ ਸੀ ਕਾਹੇ ਮਨ ਤੂੰ ਡੋਲਤਾ, ਉਹ ਪਰਮੇਸ਼ਰ ਰੱਖਣ ਵਾਲਾ ਉਹ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ।
ਜੀ।
ਮੁੜ ਕੇ ਸਤਿਗੁਰ ਮਹਾਰਾਜ ਨੇ ਐਸੀ ਕਿਰਪਾ ਕੀਤੀ, ਸਰਵਾਈਵ ਕਰ ਰਹੇ ਹਾਂ ਬਹੁਤ ਜ਼ਿਆਦਾ। ਮੈਂ ਫੇਰ ਉੱਥੇ ਹੀ ਆ ਗਿਆ ਮੁੜ ਕੇ।